ਦੀ ਵਿਸ਼ਾ ਕੁਛ ਅਧਿਐਨ ਲਿਖੋ ਜਿਹੜੀ ਪਹਿਲੇ ਐਂਟੀਸੀਪੇਟਰੀ ਬੇਲ ਵਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਅਜਾ ਦਾਇਰ ਕੀਤੀ ਗਈ ਸੀ ਉਹ ਕੇਸ 2022 ਦੇ ਵਿੱਚ ਇੱਕ ਐਫਆਈਆਰ ਲਾਜ ਹੁੰਦੀ ਹੈ ਮਜੀਠਾ ਦੇ ਵਿੱਚ ਜਿਹਦੇ ਵਿੱਚ ਇੱਕ ਰਜਿਸਟਰੀ ਜਿਹੜੀ ਹੈ ਉਹਦੀ ਚੋਰੀ ਹੁੰਦੀ ਹੈ ਰਜਿਸਟਰੀ ਜਿਹ ਰਜਿਸਟਰ ਆਫਿਸ ਦੇ ਵਿੱਚੋਂ ਕੰਪਲੇਂਟ ਹੁੰਦੀ ਹੈ ਕਿ ਇੱਕ ਰਜਿਸਟਰੀ ਚੋਰੀ ਹੋਈ ਹੈ ਜੇ ਉਹ ਰਜਿਸਟਰੀ ਗਨੀਵ ਕੌਰ ਮਜੀਠੀਆ ਨੇ ਇੱਕ ਲੈਂਡ ਪਰਚੇਸ ਕੀਤਾ ਸੀ 2012 ਦੇ ਵਿੱਚ ਉਹ ਰਜਿਸਟਰੀ ਸੀ ਜਿਹੜੀ ਕਿ ਰੈਵਨਿਊ ਰਿਕਾਰਡ ਦੇ ਵਿੱਚੋਂ ਹੀ ਚੋਰੀ ਹੋ ਗਈ ਸੀ ਉਸ ਸਬੰਧ ਦੇ ਵਿੱਚ ਐਫਆਈਆਰ ਲਾਜ ਹੁੰਦੀ ਹੈ ਤੇ ਉਸ ਦਾ ਮੇਨ ਇਸ਼ੂ ਇਹ ਸੀ ਉਸ ਰਜਿਸਟਰੀ ਦਾ ਕਿ ਜਿਹੜੇ ਗਨੀਵ ਕੌਰ ਮਜੀਠੀਆਂ ਨੇ ਜਿਹੜੀ ਹੈ ਰਜਿਸਟਰੀ ਜਿਹੜੀ ਲੈਂਡ ਪਰਚੇਸ ਕੀਤੀ ਸੀ ਉਹ ਅੰਡਰ ਵੈਲਿਊਡ ਜਿਹੜੀ ਰੇਟ ਦੇ ਉੱਤੇ ਪਰਚੇਸ ਕੀਤੀ ਸੀ ਜਿਹਦੇ ਕਰਕੇ ਉੱਥੇ ਐਫਆਈਆਰ ਲੌਂਚ ਹੁੰਦੀ ਹੈ ਤੇ ਅੱਜ ਹਾਈ ਕੋਰਟ ਦੇ ਜਿਹੜੀ ਬੇਲ ਲੱਗੀ ਸੀ ਉਸ ਨੂੰ ਕੋਰਟ ਨੇ ਅੱਜ ਖਾਰਜ ਕੀਤਾ ਐ ਐਂਟੀਸੀਪੇਟਰੀ ਬੇਲ ਨੂੰ ਵਿਕ੍ਰਮ ਸਿੰਘ ਮਜੀਠੀਆ ਜਿਹੜੇ ਫਾਈਲ ਕੀਤੀ ਸੀ ਉਹਨੂੰ ਅੱਜ ਕੋਰਟ ਨੇ ਖਾਰਜ ਕੀਤਾ ਤੇ ਉਹਦੇ ਨਾਲ ਹੀ ਜਿਹੜਾ ਦੂਸਰਾ ਮੈਟਰ ਜਿਹੜਾ ਡੀਏ ਦਾ ਜਿਹਦੇ ਵਿੱਚ ਵਿਕ੍ਰਮ ਸਿੰਘ ਮਜੀਠੀਆ ਨਾਬਾ ਜੇਲ੍ਹ ਦੇ ਵਿੱਚ ਨੇ ਤੇ ਉਸ ਕੇਸ ਦੇ ਵਿੱਚ ਅੱਜ ਸਟੇਟ ਵੱਲੋਂ ਆਰਗੂਮੈਂਟਸ ਅੱਜ ਸਟੇਟ ਵੱਲੋਂ ਆਰਗੂਮੈਂਟਸ ਹੋਏ ਨੇ ਤੇ ਕੋਰਟ ਨੇ ਅਗਲੀ ਤਾਰੀਖ ਜਿਹੜੀ ਹੈ ਸੋਮਵਾਰ ਦੀ ਪਾਈ ਹੈ ਤੇ ਹੁਣ ਫਰਦਰ ਆਰਗੂਮੈਂਟਸ ਜਿਹੜੇ ਨੇ ਸਟੇਟ ਦੇ ਉਹ 10 ਤਾਰੀਖ ਨੂੰ ਹੋਣਗੇ